ਤੇ ਸਰ, ਇੱਕ ਬੇਅਦਬੀਆਂ ਦੇ ਲਈ ਕੋਈ ਕਾਨੂੰਨ ਬਣਾਉਣ ਜਾ ਰਹੀ ਹੈ ਸਰਕਾਰ ਜੀ?
ਬਿਲਕੁਲ, ਕੱਲ੍ਹ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੈ ਕਿ ਬੜੀ ਜਲਦੀ ਸਾਰੀਆਂ ਧਿਰਾਂ ਨਾਲ ਗੱਲ ਕਰਕੇ ਇੱਕ ਸਖਤ ਕਾਨੂੰਨ ਜਿਹੜਾ ਬਣਾਇਆ ਜਾਊਗਾ ਤਾਂ ਕਿ ਪੰਜਾਬ ਦੇ ਅੰਦਰ ਅਜਿਹੀ ਘਟਨਾ ਆਉਣ ਵਾਲੇ ਸਮੇਂ 'ਚ ਨਾ ਵਾਪਰੇ।
ਠੀਕ ਹੈ ਜੀ।
ਔਰ ਲਗਾਤਾਰ ਤੁਸੀਂ ਦੇਖੋ, ਜਿੱਦਣ ਦਾ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਲਗਾਤਾਰ ਵੱਡੇ ਵੱਡੇ ਅਧਿਕਾਰੀ ਆ ਕੇ ਬਿਆਨ ਦੇ ਰਹੇ ਨੇਗੇ ਕਿ ਕਿਸ ਸਮੇਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਪੰਜਾਬ ਦੇ ਅੰਦਰ ਚਿੱਟੇ ਦਾ ਕਹਿਰ ਵਰਤਾਇਆ ਗਿਆ, ਪੰਜਾਬ ਦੀ ਜਵਾਨੀ ਨੂੰ ਮਾਰਨ ਦਾ ਕੰਮ ਕੀਤਾ, ਪੰਜਾਬ ਦੇ ਅੰਦਰ ਚਿੱਟਾ ਫੈਲਾਇਆ ਗਿਆ। ਜੇ ਆਪਾਂ ਸਾਰਾ ਦੇਖ ਲਈਏ, 2007 ਤੋਂ ਪਹਿਲਾਂ, 2002 ਤੋਂ ਪਹਿਲਾਂ ਕਦੇ ਪੰਜਾਬ ਦੇ ਕਿਸੇ ਵੀ ਬੰਦੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ। ਪਹਿਲੀ ਵਾਰ ਚਿੱਟੇ ਦਾ ਨਾਮ, ਸਮੈਕ ਦਾ ਨਾਮ, ਹੈਰੋਇਨ ਦਾ ਨਾਮ, ਕੋਕੀਨ ਦਾ ਨਾਮ ਲੋਕਾਂ ਨੇ ਉਦੋਂ ਸੁਣਿਆ ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ। ਸੋ ਬਿਲਕੁਲ ਹੁਣ ਨਸ਼ਿਆਂ ਦਾ ਖਾਤਮਾ ਹੋ ਰਿਹਾ ਔਰ ਪੰਜਾਬ ਜਿਹੜਾ ਉਹ ਚੜ੍ਹਦੀ ਕਲਾ ਵੱਲ ਵਧ ਰਿਹਾ।
ਮੰਤਰੀ ਸਾਹਿਬ, ਅੱਜ ਤੁਸੀਂ ਛਾਜਲੀ ਦੁਖਦਾਈ ਜੋ ਮੌਤਾਂ ਹੋਈਆਂ ਸੀ, ਅਫਸੋਸ ਕਰਨ ਲਈ ਪਹੁੰਚੇ ਸੀ, ਕੀ ਕਹੋਗੇ ਜੀ ਇਹਦੇ ਬਾਰੇ?
ਦੇਖੋ, ਪਿਛਲੇ ਦਿਨੀਂ ਦੋ ਜਿਹੜੀਆਂ ਨੌਜਵਾਨ ਮੌਤਾਂ ਛਾਜਲੀ 'ਚ ਹੋ ਗਈਆਂ ਸੀ, ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ। ਬਹੁਤ ਹੀ ਦੁੱਖ ਹੈਗਾ। ਇੱਕ ਸਾਡੀ ਭੈਣ ਜਿਹੜੀ ਵਿਆਹੀ ਹੋਈ ਸੀ, ਉਹਨੂੰ ਉਹਦੇ ਸਹੁਰੇ ਪਰਿਵਾਰ ਦੇ ਅੰਦਰ ਜਿਹੜੀ ਇਹ ਘਟਨਾ ਵਾਪਰੀ, ਉਹਦੀ ਮੌਤ ਹੋ ਗਈ। ਉਹਨਾਂ ਦੋਸ਼ੀਆਂ ਦੇ ਖਿਲਾਫ ਵੀ ਮੁਕੱਦਮਾ ਦਰਜ ਹੋਇਆ, ਕਾਰਵਾਈ ਹੋ ਰਹੀ ਹੈਗੀ। ਸੋ ਦੂਸਰਾ ਇੱਕ ਨੌਜਵਾਨ ਸੀਗਾ, ਉਹ ਵੀ ਦਮ ਤੋੜ ਗਿਆ, ਉਹਦੇ ਪਰਿਵਾਰ ਨਾਲ ਦੁੱਖ ਦਾ ਇਜ਼ਹਾਰ ਕੀਤਾ ਗਿਆ। ਸੋ ਹੋਰ ਕਾਫੀ ਸਾਰੇ ਕੰਮ ਨੇਗੇ, ਉਹ ਵੀ ਦੇਖਣ ਆਏ ਹੈਗੇ। ਸੜਕ ਬਣ ਰਹੀ ਆ, ਸਰਪੰਚ ਸਾਹਿਬ ਦੀਆਂ ਕਾਫੀ ਸਾਰੀਆਂ ਮੰਗਾਂ ਨੇ, ਉਹ ਸਾਰੀਆਂ ਤੇ ਜਿਹੜਾ ਵਿਚਾਰ ਕੀਤਾ ਜਾਊਗਾ।
ਤੇ ਸਰ, ਹੁਣ ਪੰਜਾਬ ਦੇ ਵਿੱਚ ਸਰਕਾਰ ਕਿਸ ਉਦੇਸ਼ ਨੂੰ ਲੈ ਕੇ ਚੱਲੀ ਹੋਈ ਹੈ ਜੀ, ਜਿਸ ਤਰ੍ਹਾਂ ਮਜੀਠੀਆ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਤੇ ਹੋਰ?
ਦੇਖੋ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਲਗਾਤਾਰ ਪੰਜਾਬ ਚੱਲ ਰਿਹਾ ਹੈਗਾ। ਚਾਹੇ ਕੋਈ ਛੋਟਾ ਗਾ, ਚਾਹੇ ਵੱਡਾ ਗਾ, ਹਰੇਕ ਦੇ ਖਿਲਾਫ ਕਾਰਵਾਈ ਹੋਊਗੀ। ਔਰ ਲਗਾਤਾਰ ਤੁਸੀਂ ਦੇਖੋ, ਜਿੱਦਣ ਦਾ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਲਗਾਤਾਰ ਵੱਡੇ ਵੱਡੇ ਅਧਿਕਾਰੀ ਆ ਕੇ ਬਿਆਨ ਦੇ ਰਹੇ ਨੇਗੇ ਕਿ ਕਿਸ ਸਮੇਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਪੰਜਾਬ ਦੇ ਅੰਦਰ ਚਿੱਟੇ ਦਾ ਕਹਿਰ ਵਰਤਾਇਆ ਗਿਆ, ਪੰਜਾਬ ਦੀ ਜਵਾਨੀ ਨੂੰ ਮਾਰਨ ਦਾ ਕੰਮ ਕੀਤਾ, ਪੰਜਾਬ ਦੇ ਅੰਦਰ ਚਿੱਟਾ ਫੈਲਾਇਆ ਗਿਆ। ਜੇ ਆਪਾਂ ਸਾਰਾ ਦੇਖ ਲਈਏ, 2007 ਤੋਂ ਪਹਿਲਾਂ, 2002 ਤੋਂ ਪਹਿਲਾਂ ਕਦੇ ਪੰਜਾਬ ਦੇ ਕਿਸੇ ਵੀ ਬੰਦੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ। ਪਹਿਲੀ ਵਾਰ ਚਿੱਟੇ ਦਾ ਨਾਮ, ਸਮੈਕ ਦਾ ਨਾਮ, ਹੈਰੋਇਨ ਦਾ ਨਾਮ, ਕੋਕੀਨ ਦਾ ਨਾਮ ਲੋਕਾਂ ਨੇ ਉਦੋਂ ਸੁਣਿਆ ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ। ਸੋ ਬਿਲਕੁਲ ਹੁਣ ਨਸ਼ਿਆਂ ਦਾ ਖਾਤਮਾ ਹੋ ਰਿਹਾ ਔਰ ਪੰਜਾਬ ਜਿਹੜਾ ਉਹ ਚੜ੍ਹਦੀ ਕਲਾ ਵੱਲ ਵਧ ਰਿਹਾ।
ਤੇ ਸਰ, ਇੱਕ ਬੇਅਦਬੀਆਂ ਦੇ ਲਈ ਕੋਈ ਕਾਨੂੰਨ ਬਣਾਉਣ ਜਾ ਰਹੀ ਹੈ ਸਰਕਾਰ ਜੀ?
ਬਿਲਕੁਲ, ਕੱਲ੍ਹ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੈ ਕਿ ਬੜੀ ਜਲਦੀ ਸਾਰੀਆਂ ਧਿਰਾਂ ਨਾਲ ਗੱਲ ਕਰਕੇ ਇੱਕ ਸਖਤ ਕਾਨੂੰਨ ਜਿਹੜਾ ਬਣਾਇਆ ਜਾਊਗਾ ਤਾਂ ਕਿ ਪੰਜਾਬ ਦੇ ਅੰਦਰ ਅਜਿਹੀ ਘਟਨਾ ਆਉਣ ਵਾਲੇ ਸਮੇਂ 'ਚ ਨਾ ਵਾਪਰੇ।
ਠੀਕ ਹੈ ਜੀ। ਠੀਕ ਹੈ ਸਰ।
ਦੋ ਬਣ ਗਈਆਂ, ਹੋਰ ਕਿਹੜੀ ਰਹਿ ਗਈ? ਲੱਗਦਾ ਕੋਈ ਅੰਦਰੂਨੀ ਬਾਹਰਲੀ ਤਾਂ ਹੋ ਗਈਆਂ।
ਹਾਂਜੀ।
ਗੁਰੂ ਸਾਹਿਬ ਦਾ ਉਹ ਪਾਇਆ ਆਪਾਂ ਨੇ ਕੋਈ। ਉਹ ਹਾਂ, ਮਾਡਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਠੀਕ ਹੈ ਜੀ।
ਤੂੰ ਬਾਪੂ ਨਾਲ ਢਿੱਡ ਵੱਡਾ ਕੱਢੇਗਾ ਉਹ ਲੱਗਦਾ ਹੈਂ? ਖੇਡਿਆ ਕਰ ਤੂੰ, ਇਹਨੂੰ ਭੇਜਿਆ ਕਰ ਗਰਾਊਂਡ 'ਚ।
ਜਾਂਦਾ ਹੁੰਦਾ ਜੀ ਹੁਣ ਤਾਂ।
ਹੈਂ?
ਜਿੰਮ ਜਾਂਦਾ ਜੀ ਹੁਣ ਤਾਂ।
ਗਰਾਊਂਡ ਜਾਇਆ ਕਰ, ਤੇਰਾ ਦੇਖ ਲੈ ਤੇ ਅਗਲੀ ਵਾਰ ਦਿਖੇ ਨਾ ਬਸ, ਨਹੀਂ ਫਿਰ ਤੈਨੂੰ ਗੱਡੀ ਦੇ ਪਿੱਛੇ ਭਜਾਵਾਂਗੇ ਵੀ ਚੱਲ ਭੱਜ, ਤੂੰ ਦੱਸ।